ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਇੱਕ ਵਾਰ ਤਸਵੀਰ ਦਿਖਾ ਦਈਏ, ਚਾਰ ਦੁਕਾਨਾਂ ਛੱਡ ਕੇ ਉੱਥੇ ਸ਼ਰਾਬ ਦਾ ਠੇਕਾ ਵੀ ਹੈਗਾ ਜੀ। ਇੱਥੇ ਬਾਹਰ ਤੁਸੀਂ ਦੇਖੋ, ਇੰਨਾ ਲੋਕਾਂ ਨੇ ਕੂੜਾ ਸਿੱਟਿਆ। ਹਾਲਾਂਕਿ ਅੱਜ ਬਾਰਿਸ਼ ਕਰਕੇ ਕੂੜਾ ਹੋਰ ਵਧਿਆ ਹੋਏਗਾ ਚਾਹੇ ਘਟਿਆ ਹੋਏਗਾ, ਬਾਅਦ ਦੀ ਗੱਲ ਹੈ। ਪਰ ਨਾਲ ਹੀ ਕੰਧ ਤੇ ਸੂਰ ਵਿਕਦਾ, ਪਰ ਉਸੇ ਹੀ ਕੰਧ ਤੇ ਤੁਸੀਂ ਦੇਖੋ ਕਿ ਗਣੇਸ਼ ਜੀ ਦੀ, ਮਾਤਾ ਸਾਈਂ ਜੀ, ਸ਼ਿਵ ਜੀ ਭਗਵਾਨ ਦੀਆਂ, ਗੁਰੂ ਦਸਾਂ ਗੁਰੂਆਂ ਦੀਆਂ ਤਸਵੀਰਾਂ ਤੱਕ ਲੱਗੀਆਂ ਨੇ। ਹਾਲਾਂਕਿ ਹਰ ਧਰਮ ਦੀਆਂ ਤਸਵੀਰਾਂ ਅਸੀਂ ਬਾਹਰ ਤਸਵੀਰਾਂ ਵੀ ਕਰਦੇ। ਇਸ ਵੇਲੇ ਸਾਡੇ ਨਾਲ ਸਮਾਜ ਸੇਵੀ VARUN SAREEN ਜੀ ਮੌਜੂਦ ਨੇ। ਵਰੁਣ ਜੀ, ਤੁਸੀਂ ਪਹਿਲਾਂ ਵੀ ਕਾਫੀ ਤਸਵੀਰਾਂ ਇਸ ਤਰ੍ਹਾਂ ਦੀਆਂ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਰਹੇ ਹੋ, ਜਿੱਥੇ ਤੁਸੀਂ ਤਸਵੀਰਾਂ ਤੋੜਦੇ ਹੋ ਤਾਂ ਜੋ ਬੇਅਦਬੀ ਨਾ ਹੋਵੇ।
ਭਾਜੀ, ਆਪਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਂਦੇ ਰਹੇ ਹਾਂ, ਲੇਕਿਨ ਤੁਹਾਨੂੰ ਅੱਜ ਬੁਲਾਉਣ ਦਾ ਖਾਸ ਮਕਸਦ ਇਹ ਸੀਗਾ ਕਿ ਲੋਕਾਂ ਨੂੰ ਅਵੇਅਰ ਕਰਨਾ। ਲੋਕੀ ਬਿਲਕੁਲ ਅਵੇਅਰ ਨਹੀਂ ਹੋ ਰਹੇ। ਅਸੀਂ ਅੱਗੇ ਸਾਹਮਣੇ ਉਤਰਵਾ ਕੇ ਗਏ ਆ, ਹੁਣ ਸਾਨੂੰ ਕਿਸੇ ਨੇ ਵੀਡੀਓ ਬਣਾ ਕੇ ਪਾਤੀ ਕਿ ਇੱਥੇ ਚਿਕਨ ਦੀ ਦੁਕਾਨ ਦੇ ਬਾਹਰ ਆ ਆ ਕੇ ਅਸੀਂ ਇੱਥੇ ਸ਼ਰਮਸਾਰ ਹੋ ਗਏ ਕਿ ਨਾਲ ਆਂਡਾ, ਮੀਟ, ਚਿਕਨ ਵਿਕਦਾ, ਲੋਕੀ ਸ਼ਰਾਬ ਪੀਂਦੇ ਨੇ, ਮਗਰ ਭਗਵਾਨਾਂ ਦੀਆਂ ਫੋਟੋਆਂ ਲੱਗੀਆਂ।
ਇੱਥੇ ਵੀ ਲੱਗੀਆਂ ਜੀ?
ਬਿਲਕੁਲ ਲੱਗੀਆਂ, ਉਹ ਤੁਹਾਨੂੰ ਮੈਂ ਦਿਖਾਵਾਂ।
ਇਹ ਦੇਖ ਸਕਦੇ ਹੋ ਠੇਕੇ, ਪਹਿਲੇ ਉੱਤੇ ਬੋਰਡ ਦਿਖਾ ਦਿੱਤਾ ਜਾਵੇ ਠੇਕੇ ਦਾ, ਬਾਹਰ ਆਂਡੇ ਵਿਕਦੇ, ਉੱਪਰ ਬੋਰਡ ਲੱਗਿਆ ਤੇ ਨਾਲ ਹੀ ਠੇਕੇ ਦੀ ਨਾਲ ਦੀ ਕੰਧ ਤੇ, ਠੇਕੇ ਵਾਲੀ ਕੰਧ ਤੇ ਪਿਛਲੇ ਬੰਨੇ ਭਗਵਾਨ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ।